ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Baba MahaHarnam Singh Ji ਡੇਰਾ ਰੂਮੀ Bhucho kalaan Bathinda ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਦੂਜੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਵਿੱਚੋਂ ਪੜ੍ਹੀਆਂ ਗਈਆਂ ਸਾਰੀਆਂ ਸਾਖੀਆਂ ਨੂੰ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਅੱਜ ਦੀ ਸਾਖੀ ਹੈ ਸੰਤ ਬਹਾਲਦਾਸ ਜੀ ਨੂੰ ਨਰਸਿੰਘ ਦੇ ਦਰਸ਼ਨ ਕਰਵਾਉਣੇ। ਇੱਕ ਵਾਰ ਬਾਬਾ ਜੀ ਸੰਤ ਬਹਾਲਦਾਸ ਜੀ ਨੂੰ ਭੂਤਕਾਲ ਦੀਆਂ ਵਾਰਤਾ ਸੁਣਾ ਰਹੇ ਸਨ। ਬਾਬਾ ਜੀ ਕਹਿਣ ਲੱਗੇ, ਇੱਕ ਪ੍ਰੇਮੀ ਸਾਡੇ ਕੋਲ ਸੇਵਾ ਕਰਦਾ ਹੁੰਦਾ ਸੀ। ਇੱਕ ਦਿਨ ਉਸਨੇ ਕਿਹਾ, ਬਾਬਾ ਜੀ, ਮੈਨੂੰ ਨਰਸਿੰਘ ਅਵਤਾਰ ਦੇ ਦਰਸ਼ਨ ਕਰਵਾ ਦਿਓ। ਅਸੀਂ ਉਸ ਨੂੰ ਕਿਹਾ ਕਿ ਭਾਈ, ਤੂੰ ਡਰ ਜਾਵੇਂਗਾ। ਉਸ ਨੇ ਕਿਹਾ, ਜੀ ਮੈਂ ਨਹੀਂ ਡਰਦਾ। ਅਸੀਂ ਕਿਹਾ, ਚੰਗਾ ਫਿਰ ਦੇਖ ਲੈ। ਜਦੋਂ ਨਰਸਿੰਘ ਅਵਤਾਰ ਦੇ ਉਸ ਨੂੰ ਦਰਸ਼ਨ ਹੋਏ, ਉਹ ਦੇਖ ਕੇ ਇਤਨਾ ਡਰਿਆ ਕਿ ਮੁੜ ਅਸਾਂ ਕੋਲ ਹੀ ਨਾ ਆਇਆ। ਜਿਸ ਵੇਲੇ ਬਾਬਾ ਜੀ ਵਾਰਤਾ ਸੁਣਾ ਹਟੇ ਤਾਂ ਇਹ ਬਚਨ ਸੁਣ ਕੇ ਸੰਤ ਬਹਾਲਦਾਸ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਮੈਂ ਨਰਸਿੰਘ ਦੇ ਦਰਸ਼ਨ ਕਰਕੇ ਦੇਖਾਂ। ਇੱਕ ਵਾਰ ਇਹਨਾਂ ਨੇ ਵੀ ਬੇਨਤੀ ਕਰ ਦਿੱਤੀ ਕਿ ਮਹਾਰਾਜ, ਮੈਨੂੰ ਵੀ ਨਰਸਿੰਘ ਦੇ ਦਰਸ਼ਨ ਕਰਵਾ ਦਿਓ। ਬਾਬਾ ਜੀ ਨੇ ਹੱਸ ਕੇ ਕਿਹਾ, ਚੰਗਾ ਫਿਰ ਦੁੱਧ ਲਿਆ। ਬਾਬਾ ਜੀ ਨੇ ਫਰਮਾਇਆ। ਦੁੱਧ ਛਕ ਕੇ ਕਹਿਣ ਲੱਗੇ, ਉਹ ਸਾਹਮਣੇ ਜੰਡ ਦੇ ਉੱਪਰ ਚੜ੍ਹ ਜਾ, ਡਰਨਾ ਨਹੀਂ। ਸੰਤ ਬਹਾਲਦਾਸ ਜੀ ਹੁਕਮ ਅਨੁਸਾਰ ਜੰਡ ਉੱਪਰ ਚੜ੍ਹ ਗਏ। ਬਾਬਾ ਜੀ ਵੱਲ ਨੀਝ ਨਾਲ ਤੱਕਣ ਲੱਗੇ। ਬਾਬਾ ਜੀ ਆਸਣ ਤੋਂ ਖੜ੍ਹੇ ਹੋ ਗਏ ਤੇ ਕਰੀਰਾਂ ਵੱਲ ਤੁਰ ਪਏ। ਥੋੜ੍ਹੀ ਹੀ ਦੇਰ ਬਾਅਦ ਬਾਬਾ ਜੀ ਕਰੀਰਾਂ ਦੇ ਪਿੱਛੇ ਅਲੋਪ ਹੋ ਗਏ। ਕੁਝ ਕੁ ਮਿੰਟਾਂ ਬਾਅਦ ਸੰਤ ਬਹਾਲਦਾਸ ਜੀ ਨੇ ਦੇਖਿਆ ਕਿ ਇੱਕ ਪ੍ਰਕਾਸ਼ਮਈ ਸ਼ੇਰ ਦਾ ਚਿਹਰਾ, ਭੈਦਾਇਕ ਸਰੂਪ, ਗਰਜਨ ਹੋਈ ਆਵਾਜ਼ ਜਿਸ ਨਾਲ ਧਰਤੀ ਵੀ ਕੰਬਦੀ ਹੈ, ਸਾਹਮਣੇ ਆ ਰਿਹਾ ਹੈ। ਉਹਨਾਂ ਇੱਕ ਵਾਰ ਤੱਕ ਕੇ ਤਾਂ ਅੱਖਾਂ ਬੰਦ ਕਰ ਲਈਆਂ, ਫਿਰ ਉਸ ਵੇਲੇ ਤੱਕ ਨਾ ਖੋਲ੍ਹੀਆਂ ਜਦੋਂ ਤੱਕ ਬਾਬਾ ਜੀ ਨੇ ਆਵਾਜ਼ ਦੇ ਕੇ ਹੇਠਾਂ ਉਤਰ ਆਉਣ ਲਈ ਨਾ ਬੁਲਾਇਆ। ਹੇਠਾਂ ਉਤਰ ਬਾਬਾ ਜੀ ਅੱਗੇ ਨਮਸਕਾਰ ਕੀਤੀ। ਬਾਬਾ ਜੀ ਨੇ ਹੱਸ ਕੇ ਵਚਨ ਕੀਤੇ, ਬਹਾਲਦਾਸ, ਤੂੰ ਕਾਹਲਾ ਤਾਂ ਬਹੁਤ ਸੀ, ਫਿਰ ਅੱਖਾਂ ਕਿਉਂ ਬੰਦ ਕਰ ਲਈਆਂ ਸਨ? ਸੰਤ ਬਹਾਲਦਾਸ ਜੀ ਨੇ ਹੱਥ ਜੋੜ ਕੇ ਅਰਜ਼ ਕੀਤੀ, ਮਹਾਰਾਜ, ਇੱਕ ਵਾਰ ਹੀ ਮੁਸ਼ਕਲ ਨਾਲ ਦੇਖ ਸਕਿਆ ਹਾਂ, ਬਹੁਤ ਡਰ ਆਉਂਦਾ ਸੀ। ਬਾਬਾ ਜੀ ਨੇ ਦੱਸਿਆ ਕਿ ਬਹਾਲਦਾਸ, ਜਿਸ ਵੇਲੇ ਇਹ ਅਵਤਾਰ ਹੋਇਆ ਸੀ, ਉਸ ਸਮੇਂ ਇੱਕ ਪ੍ਰਹਿਲਾਦ ਹੀ ਨਹੀਂ ਡਰਿਆ ਸੀ, ਬਾਕੀ ਸਾਰੇ ਦੇਵਤੇ ਡਰ ਗਏ ਸੀ। ਸੋ ਬਹਾਲਦਾਸ, ਭਗਤ ਨਹੀਂ ਡਰਦੇ ਹੁੰਦੇ, ਕਿਉਂਕਿ ਭਗਤਾਂ ਦਾ ਪਰਮੇਸ਼ਵਰ ਸਾਥੀ ਹੁੰਦਾ ਹੈ। ਤੂੰ ਨਾਮ ਵਿੱਚ ਮਸਤ ਰਿਹਾ ਕਰ, ਇਹੋ ਜਿਹੇ ਖਿਆਲ ਮਨ ਵਿੱਚ ਨਾ ਲਿਆਇਆ ਕਰ। ਜੋ ਤੇਰੇ ਨਾਲ ਬਚਨ ਹੁੰਦੇ ਹਨ, ਉਹਨਾਂ ਦਾ ਨਤੀਜਾ ਨਾ ਕਢਾਇਆ ਕਰ। ਸੰਤ ਬਹਾਲਦਾਸ ਜੀ ਨੇ ਕਿਹਾ, ਗਰੀਬ ਨਿਵਾਜ, ਜਦੋਂ ਮੈਂ ਡਾਲੀ ਕਰਨ ਜਾਂਦਾ ਹਾਂ, ਮੇਰੇ ਅੱਗੇ ਪਿੱਛੇ ਬੰਦੇ ਜਾਪਦੇ ਹਨ, ਪਰ ਪਰਛਾਵਾਂ ਨਹੀਂ ਹੁੰਦਾ। ਬਾਬਾ ਜੀ ਨੇ ਬਚਨ ਕੀਤਾ, ਬਹਾਲਦਾਸ, ਹੁਣ ਨਾਮ ਜਪਣ ਨਾਲ ਤੇਰੀ ਸੁਰਤੀ ਉੱਚੀ ਹੋ ਗਈ ਹੈ, ਇਸ ਲਈ ਇਹ ਤੇਰੀ ਸਹਾਇਤਾ ਵਾਸਤੇ ਹਨ। ਇਹ ਕੁਝ ਨਹੀਂ ਕਹਿੰਦੇ, ਇਹ ਨਿਰੰਕਾਰ ਦੇ ਸੇਵਾਦਾਰ ਤੇਰੇ ਨਾਲ ਛੱਡੇ ਹੋਏ ਹਨ। ਤੇਰੀ ਲਿਵ ਲੱਗੀ ਹੈ, ਹੁਣ ਤੂੰ ਆਪਣੀ ਮੰਜ਼ਿਲ ਵੱਲ ਵੱਧ ਰਿਹਾ ਹੈ। ਇਉਂ ਸੰਤ ਬਹਾਲਦਾਸ ਜੀ ਨੂੰ ਬਾਬਾ ਜੀ ਨੇ ਅਸੀਸ ਦਿੱਤੀ ਤੇ ਨਿਰਭੈ ਹੋ ਕੇ ਸੇਵਾ ਵਿੱਚ ਤਤਪਰ ਰਹਿਣ ਲਈ ਹੁਕਮ ਕੀਤਾ ਤੇ ਆਪ ਹੀ ਸਿਰ ਤੇ ਹੱਥ ਰੱਖ ਕੇ ਅੱਗੋਂ ਸੇਵਾ ਲੈਂਦੇ ਰਹੇ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਸੰਤ ਬਹਾਲਦਾਸ ਜੀ ਦੀ ਸੇਵਾ ਘਾਲਣਾ। ਸੰਸਾਰ ਵਿੱਚ ਗੁਰੂਆਂ ਤੇ ਚੇਲਿਆਂ ਨਾਲ ਹੀ ਇਤਿਹਾਸ ਬਣਦਾ ਹੈ। ਗੁਰੂ ਆਪਣੇ ਚੇਲਿਆਂ ਨੂੰ ਪੜ੍ਹਾਉਂਦਾ ਹੈ ਤੇ ਫਿਰ ਉਹਨਾਂ ਦੀ ਪ੍ਰੀਖਿਆ ਵੀ ਕਰਦਾ ਹੈ। ਜਿਵੇਂ ਸਕੂਲ ਦਾ ਅਧਿਆਪਕ ਪਹਿਲਾਂ ਬੱਚਿਆਂ ਨੂੰ ਪੜ੍ਹਾਉਂਦਾ ਹੈ, ਫਿਰ ਇਮਤਿਹਾਨ ਲੈਂਦਾ ਹੈ। ਇਸ ਤਰ੍ਹਾਂ ਦੁਨੀਆ ਵਿੱਚ ਜੋ ਵੀ ਮਹਾਂਪੁਰਖ ਆਏ ਹਨ, ਉਹਨਾਂ ਆਪਣੇ ਸ਼ਿਸ਼ਿਆਂ ਦੀ ਪ੍ਰੀਖਿਆ ਕੀਤੀ ਹੈ। ਪਹਿਲਾਂ ਪੜ੍ਹਾਉਂਦੇ ਹਨ, ਫਿਰ ਚੋਟਾਂ ਮਾਰਦੇ ਹਨ, ਆਖਰ ਹੇਠਾਂ ਹੱਥ ਵੀ ਰੱਖਦੇ ਹਨ। ਇਸੇ ਤਰ੍ਹਾਂ ਇੱਧਰ Baba MahaHarnam Singh Ji ਮਹਾਰਾਜ ਨੇ ਸੰਤ ਬਹਾਲਦਾਸ ਜੀ ਦੀ ਪ੍ਰੀਖਿਆ ਸ਼ੁਰੂ ਕੀਤੀ। ਇੱਕ ਦਿਨ ਕੋਲ ਬੁਲਾ ਕੇ ਬਾਬਾ ਜੀ ਨੇ ਪੁੱਛਿਆ, ਬਹਾਲਦਾਸ, ਘਰ ਜਾ ਕੇ ਕੀ ਕਰਦਾ ਹੁੰਦਾ ਹੈ? ਸੰਤ ਬਹਾਲਦਾਸ ਜੀ ਚੁੱਪ ਕਰ ਗਏ, ਕੁਝ ਨਾ ਬੋਲੇ। ਫਿਰ ਆਪ ਹੀ ਕਹਿਣ ਲੱਗੇ, ਵਿਹਲਾ ਨਾ ਰਿਹਾ ਕਰ, ਖੂਹ ਪੱਟਿਆ ਕਰ। ਸੰਤ ਬਹਾਲਦਾਸ ਜੀ ਸਤ ਬਚਨ ਆਖ ਸੀਸ ਨਿਵਾ ਖੜ੍ਹੇ ਰਹੇ। ਉਸ ਦਿਨ ਤੋਂ ਜਦੋਂ ਰਾਤ ਨੂੰ ਘਰ ਜਾਂਦੇ, ਖੂਹ ਪੁੱਟਣ ਲੱਗ ਜਾਂਦੇ। ਕਈ ਦਿਨ ਇਸੇ ਤਰ੍ਹਾਂ ਲੰਘ ਗਏ। ਫਿਰ ਇੱਕ ਦਿਨ ਬਾਬਾ ਜੀ ਨੇ ਬਚਨ ਕੀਤਾ, ਬਹਾਲਦਾਸ, ਘਰ ਵਾਲਾ ਖੂਹ ਛੱਡ ਦੇ ਤੇ ਇੱਥੇ ਖੂਹ ਪੁੱਟ ਦੇ। ਸੇਵਕ ਨੇ ਫਿਰ ਸਤਬਚਨ ਕਿਹਾ। ਹੁਕਮ ਅਨੁਸਾਰ ਘਰ ਤੋਂ ਪੌੜੀ ਚੁੱਕ ਲਿਆਏ ਤੇ ਨਿਸ਼ਾਨ ਲੈ ਕੇ ਖੂਹ ਪੁੱਟਣ ਲੱਗ ਪਏ।
ਪਹਿਲਾਂ ਤਾਂ ਉਂਝ ਹੀ ਪੁੱਟਿਆ, ਜਦੋਂ ਡੂੰਘਾ ਹੋ ਗਿਆ ਤਾਂ ਪੌੜੀ ਨਾਲ ਮਿੱਟੀ ਬਾਹਰ ਕੱਢਣ ਲੱਗ ਪਏ। ਇਹ ਕੰਮ ਕਈ ਦਿਨ ਚੱਲਦਾ ਰਿਹਾ। ਹਰ ਵੇਲੇ ਇਸੇ ਸੇਵਾ ਦਾ ਖਿਆਲ ਰਹਿੰਦਾ। ਕੁਝ ਦਿਨਾਂ ਬਾਅਦ ਬਾਬਾ ਜੀ ਵੇਖ ਕੇ ਪ੍ਰਸੰਨ ਹੋਏ, ਕਿਹਾ, ਬਹਾਲਦਾਸ ਸ਼ੁੱਧ ਹੈ। ਹੁਣ ਅਸੀਂ ਇਸ ਵਿੱਚ ਦਿਨ ਵੇਲੇ ਰਹਿਣਾ ਹੈ, ਕਿਉਂਕਿ ਗਰਮੀ ਬਹੁਤ ਹੈ। ਫਿਰ ਆਪ ਕਦੀ ਦਿਨ ਵੇਲੇ, ਕਦੀ ਰਾਤ ਨੂੰ ਇਸ ਵਿੱਚ ਆਸਣ ਲਗਾ ਲੈਂਦੇ। ਇਸ ਤੋਂ ਉਪਰੰਤ ਇੱਕ ਦਿਨ ਬਾਬਾ ਜੀ ਨੇ ਹੁਕਮ ਲਾਇਆ, ਬਹਾਲਦਾਸ, ਇਸ ਵਾਰ ਜਦੋਂ ਕਣਕ ਦੀ ਫਸਲ ਕੱਟਣ ਤੋਂ ਪਿੱਛੇ ਜਿਹੜੀ ਬੱਲੀ ਟੁੱਟ ਕੇ ਡਿੱਗੇ, ਉਹ ਇਕੱਠੇ ਕਰਕੇ ਕਣਕ ਕੱਢਣੀ ਹੈ। ਉਸ ਦਾ ਆਟਾ ਬਣਾ ਕੇ ਲਿਆਵੀਂ, ਅਸੀਂ ਉਸ ਦਾ ਬਣਿਆ ਪਰੌਂਠਾ ਖਾਵਾਂਗੇ। ਇਸੇ ਤਰ੍ਹਾਂ ਹੀ ਸੰਤ ਬਹਾਲਦਾਸ ਜੀ ਨੇ ਕੀਤਾ। ਕਣਕ ਦੇ ਸਿੱਟੇ ਇਕੱਠੇ ਕਰਕੇ ਕਣਕ ਕੱਢ ਲਈ। ਉਸ ਤੋਂ ਬਾਅਦ ਧੋਤੀ ਅਤੇ ਫਿਰ ਸੁਕਾ ਕੇ ਆਪਣੇ ਹੱਥੀਂ ਆਪ ਪੀਸ ਕੇ ਲਿਆਂਦੀ ਤੇ ਪੁਰਾਣੇ ਤਰੀਕੇ ਵਾਂਗ ਹੀ ਰੋਜ਼ਾਨਾ ਪਰੌਂਠਾ ਤਿਆਰ ਕਰਕੇ ਬਾਬਾ ਜੀ ਅੱਗੇ ਹਾਜ਼ਰ ਕਰਨਾ। ਆਪ ਪਿੱਛੇ ਹੋ ਕੇ ਬੈਠ ਜਾਣਾ। ਬਾਬਾ ਜੀ ਨੇ ਇੱਕ ਗਰਾਹੀ ਤੋੜ ਲੈਣੀ ਤੇ ਪਰੌਂਠੇ ਦੀ ਇੱਕ ਗਰਾਹੀ ਹੀ ਸੰਤ ਬਹਾਲਦਾਸ ਜੀ ਨੂੰ ਦੇਣੀ। ਬੁਰਕੀ ਤੋਂ ਬਾਅਦ ਕਹਿਣਾ, ਬਹਾਲਦਾਸ, ਪਾਣੀ ਪੀ ਲੈ ਅਤੇ ਆਨੰਦ ਹੋ ਜਾ। 24 ਘੰਟੇ ਦੇ ਅੰਦਰ ਸੰਤ ਬਹਾਲਦਾਸ ਜੀ ਨੇ ਪਾਣੀ ਤੋਂ ਬਿਨਾਂ ਹੋਰ ਕਿਸੇ ਚੀਜ਼ ਨੂੰ ਹੱਥ ਨਾ ਲਾਉਣਾ, ਕੋਈ ਚੀਜ਼ ਨਾ ਖਾਣੀ। ਮਹਾਂਪੁਰਸ਼ਾਂ ਦੀ ਕਿਰਪਾ ਹੀ ਇਹੋ ਜਿਹੀ ਹੁੰਦੀ ਹੈ। ਸੰਤ ਬਹਾਲਦਾਸ ਜੀ ਦੀ ਸੇਵਾ ਨੂੰ ਰੰਗ ਚੜ੍ਹਨ ਲੱਗ ਪਿਆ। ਮਨ ਨਾਮ ਵਿੱਚ ਰੰਗਿਆ ਗਿਆ। ਦੁਨੀਆ ਵਾਲੇ ਹੋਰ ਵੀ ਸੱਜਣ ਨਾਮ ਜਪਦੇ ਹਨ, ਉਹ ਮਨ ਵਿੱਚ ਕੋਈ ਨਾ ਕੋਈ ਪਦਾਰਥ ਦੀ ਕਾਮਨਾ ਰੱਖ ਕੇ ਜਪਦੇ ਹਨ। ਸਿਮਰਨ ਦਾ ਅਸਲੀ ਰਸ ਤਾਂ ਉਸ ਵੇਲੇ ਹੀ ਆਉਂਦਾ ਹੈ ਜਦੋਂ ਅੰਦਰ ਦੀ ਕੋਈ ਕਾਮਨਾ ਨਾ ਹੋਵੇ, ਸਗੋਂ ਉਸ ਨੂੰ ਮਿਲਣ ਦੀ ਹੀ ਤਮੰਨਾ ਹੋਵੇ। ਜਿਵੇਂ ਕਿ ਲੋਹੇ ਦੀ ਡੱਬੀ ਵਿੱਚ ਪਾਰਸ ਦੀ ਵੱਟੀ ਕਾਗਜ਼ ਵਿੱਚ ਲਪੇਟ ਕੇ ਰੱਖ ਦਈਏ, ਉਹ ਸੋਨਾ ਨਹੀਂ ਬਣੇਗੀ, ਕਿਉਂਕਿ ਉਸ ਦੇ ਵਿਚਾਲੇ ਕਾਗਜ਼ ਜੋ ਹੈ। ਇਸੇ ਤਰ੍ਹਾਂ ਦੁਨੀਆਦਾਰ ਤੇ ਪਰਮੇਸ਼ਵਰ ਦੇ ਵਿਚਾਲੇ ਦੁਨਿਆਵੀ ਪਦਾਰਥ ਹਨ। ਉਹ ਸੱਚੇ ਗੁਰੂ ਨੂੰ ਮਿਲਣ ਦੇ ਰਸਤੇ ਵਿੱਚ ਕਾਗਜ਼ ਦਾ ਕੰਮ ਕਰਦੇ ਹਨ। ਜਿਹੜੀ ਡੱਬੀ ਦੇ ਵਿੱਚੋਂ ਇਹ ਕਾਗਜ਼ ਕੱਢ ਦਈਏ ਤਾਂ ਉਹ ਡੱਬੀ ਵੀ ਸੋਨਾ ਬਣ ਜਾਏਗੀ। ਸੋ ਇਸ ਤਰ੍ਹਾਂ ਜੋ ਵੀ ਪੁਰਸ਼ ਇਹ ਦੁਨਿਆਵੀ ਪਦਾਰਥਾਂ ਦੀ ਦੀਵਾਰ ਤੋੜ ਕੇ ਪਾਰਸ ਰੂਪੀ ਪਰਮੇਸ਼ਵਰ ਦੇ ਨਾਲ ਆਪਣਾ ਨਾਤਾ ਜੋੜਦਾ ਹੈ, ਉਸ ਨਾਲ ਲੱਗ ਕੇ ਸੋਨਾ ਬਣ ਜਾਂਦਾ ਹੈ। ਇਹੋ ਜਿਹੀ ਹਾਲਤ ਹੀ ਹੋ ਗਈ ਸੀ ਸੰਤ ਬਹਾਲ ਦਾਸ ਜੀ ਦੀ, ਜਿਨ੍ਹਾਂ ਨੂੰ ਬਾਬਾ ਸ਼੍ਰੀ MahaHarnam Singh Ji ਮਹਾਰਾਜ ਦੀ ਸੇਵਾ ਕਮਾਈ ਤੇ ਕੀ ਮਿਲਿਆ? ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਪ੍ਰਾਪਤੀ ਤਾਂ ਹੀ ਹੁੰਦੀ ਹੈ ਜੇ ਅੱਗੇ ਵੀ ਬਾਬਾ ਜੀ ਵਰਗਾ ਮੁਰਸ਼ਦ ਮਹਾਂਪੁਰਖ ਹੋਵੇ ਤੇ ਸੇਵਾਦਾਰ ਹੋਵੇ ਸੰਤ ਬਹਾਲ ਦਾਸ ਜੀ ਵਰਗਾ। ਮੁਰਸ਼ਦ ਕਾਮਲ, ਮੁਰੀਦ ਆਮਿਲ, ਖੁਦਾ ਸ਼ਾਮਿਲ। ਪਰ ਇਹ ਪ੍ਰਾਪਤੀਆਂ ਉਸੇ ਪ੍ਰਾਣੀ ਨੂੰ ਹੁੰਦੀਆਂ ਹਨ ਜਿਸ ਉੱਪਰ ਪਰਮੇਸ਼ਵਰ ਆਪ ਕਿਰਪਾ ਕਰੇ। ਜਿਵੇਂ ਸਤਿਗੁਰਾਂ ਦਾ ਫਰਮਾਨ ਹੈ, ਕਹੋ ਨਾਨਕ ਤਿਸ ਭਇਓ ਪਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਪਿਆਰਿਓ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਇਹੋ ਜਿਹੇ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ।